ਉਹ 5 ਦਿਨ ਹੋ ਗਏ ਕੱਖ ਕੱਢੀ ਜਾਂਦੇ ਨੂੰ, ਨਾ ਤਾਂ ਨਿਕਲਦੇ ਨੇ, ਮੱਛਰ ਖਾ ਗਿਆ। ਆਹ ਦੇਖ ਸਕਦੇ ਹੋ ਤੁਸੀਂ, ਸਿਰਫ ਯਾਰ ਦੋ ਫਾਂਟਾਂ ਹੀ ਲੱਗੀਆਂ ਨੇ 5 ਦਿਨਾਂ 'ਚ। ਕੀ ਕਰੂਗਾ ਕਿਸਾਨ? ਨਵੇਂ ਵਾਹਣ ਤੀਗਾ, ਕੱਖ ਹੋ ਗਏ ਬਾਹਲੇ ਜ਼ਿਆਦੇ, ਜਾਨ ਬੜੀ ਦੁਖੀ ਕਰ ਰੱਖੀ ਆ ਕੱਖਾਂ ਨੇ, ਨਾ ਤਾਂ ਨਿਕਲਦੇ ਨੇ। ਪਰ ਆਪਾਂ ਇਹਨਾਂ ਨੂੰ ਹੁਣ ਬਾਏ ਬਾਏ ਕਰਨ ਲੱਗੇ ਆਂ। ਜਾਓ ਪਰਾਂ ਕੱਖੋ, ਇਹ ਨਹੀਂ ਨਿਕਲਦੇ ਹੈਗੇ। ਆਪਾਂ ਨੂੰ ਭਰਾਵੋ ਆਹ ਇੱਕ ਦਵਾਈ ਮਿਲੀ ਆ, ਕੈਮਰਾਮੈਨ ਵੀਰ ਨੇੜੇ ਨੇੜੇ ਆ ਜੇ ਥੋੜ੍ਹਾ ਜਿਹਾ। ਆਹ ਦੇਖ ਲਓ ਤੁਸੀਂ, ਫੋਟੋ ਖਿੱਚ ਕੇ ਰੱਖ ਲਿਓ। ਬਾਇਰ ਕੰਪਨੀ ਦੀ ਅਡੋਰਾ ਦਵਾਈ ਹੈ। 6 ਤੋਂ 700 ਰੁਪਈਆ ਕਿੱਲੇ ਦੀ ਪੈਂਦੀ ਹੈ, ਰੇਟ ਮਾੜਾ ਮੋਟਾ ਵੱਧ ਘੱਟ ਹੋ ਸਕਦਾ ਹੈ। ਜਿੰਨੇ ਮਰਜ਼ੀ ਖਪਤਕਾਰ ਹੋਣ, ਐਦੂੰ ਵੱਧ ਤਾਂ ਯਾਰ ਕੀ ਹੋਣਗੇ। ਆ ਤੁਸੀਂ ਦੇਖ ਵੀ ਸਕਦੇ ਹੋ, ਆਪਾਂ ਸਪਰੇਅ ਕਰੀ ਜਾਂਦੇ ਸੀ। ਆ ਵੀਰੇ ਮਾੜੀ ਜਿਹੀ ਢੋਲੀ ਵੀ ਦਿਖਾ ਦੇ, ਕੋਈ ਇਹ ਨਾ ਕਹਿ ਦੇ ਵੀ ਊਈਂ ਗੱਪ ਮਾਰੀ ਜਾਂਦੇ ਨੇ। ਆਪਾਂ ਸਪਰੇਅ ਕਰੀ ਜਾਂਦੇ ਆ। ਪਹਿਲਾਂ ਇੱਕ ਢੋਲੀ ਆਪਾਂ ਕਰਕੇ ਰਿਜ਼ਲਟ ਦੇਖਿਆ ਹੈਗਾ, ਵਧੀਆ ਰਿਜ਼ਲਟ ਮਿਲਿਆ। ਚੌਥੇ ਪੰਜਵੇਂ ਦਿਨ ਕੱਖ ਇਹਨੇ ਪੀਲੇ ਪਾਤੇ। 10 ਤੋਂ 12ਵੇਂ ਦਿਨ ਜਾ ਕੇ ਵਾਹਣ ਚੋਂ ਸਾਰੇ ਕੱਖ ਖਤਮ ਹੋ ਜਾਂਦੇ ਨੇ। ਆ ਇਹਦਾ ਸਾਲਟ ਦੁਬਾਰੇ ਚੈੱਕ ਕਰ ਲਿਓ ਮਾੜਾ ਜਿਹਾ ਨੇੜਿਓਂ, ਮੈਂ ਦੂਜੀ ਸਾਈਡ ਵੀ ਦਿਖਾ ਦਿੰਨਾ। ਕਈ ਵਾਰ ਕਿਸੇ ਹੋਰ ਕੰਪਨੀ ਦੀ ਲੈਣੀ ਹੋਵੇ ਤਾਂ ਆਹ ਸਾਲਟ ਹੈਗਾ ਇਹਦਾ, ਇਹਦੀ ਫੋਟੋ ਖਿੱਚ ਕੇ ਰੱਖ ਲਿਓ। ਬਹੁਤ ਵਧੀਆ ਰਿਜ਼ਲਟ ਨੇ ਭਰਾਵੋ ਦਵਾਈ ਦੇ। 150 ml 1 ਕਿੱਲੇ ਦੀ ਪੈਂਦੀ ਹੈਗੀ ਇਹ, ਤੇ ਢੋਲੀਆਂ ਤੁਸੀਂ ਪਾਉਣੀਆਂ ਨੇ ਛੇ। ਆਪਾਂ ਵੱਡੀਆਂ ਢੋਲੀਆਂ ਪਾ ਰਹੇ ਹਾਂ, ਛੇ ਢੋਲੀਆਂ। ਜਿੰਨੇ ਮਰਜ਼ੀ ਘੋੜਾ ਕੱਖ ਆ, ਆਹ ਨੇੜਿਓਂ ਦੇਖ ਲਓ ਤੁਸੀਂ। ਐਦੂੰ ਵੱਧ ਤਾਂ ਕੱਖ ਕੀ ਹੋਣਗੇ? ਆ ਕਿੰਨੇ ਤਰ੍ਹਾਂ ਦੇ ਕੱਖ ਨੇਗੇ, ਐਦੂੰ ਵੱਧ ਤਾਂ ਹੋ ਹੀ ਨਹੀਂ ਯਾਰ ਸਕਦੇ। ਅਸੀਂ ਤਾਂ ਜਮਾਂ ਹਾਰ ਹਰਾ ਤੇ ਤੀ ਕੱਖਾਂ ਨੇ, ਨਾ ਹੀ ਨਿਕਲਦੇ ਤੀ। ਜਿੰਨੇ ਕੱਢਦੇ ਆ ਓਨੇ ਮਗਰ ਦੁਬਾਰੇ ਫੇਰ ਹੋਈ ਜਾਂਦੇ ਨੇ। ਇਹ ਤਾਂ ਚਾਹੇ ਮਹੀਨਾ ਕੱਢੀ ਚੱਲੀਏ ਤਾਂ ਵੀ ਨਹੀਂ ਮੁੱਕਦੇ ਹੈਗੇ। ਪਰ ਧੰਨਵਾਦ ਵੀਰਾਂ ਦਾ ਜਿਹਨੇ ਆਪਾਂ ਨੂੰ ਦਵਾਈ ਦੱਸੀ ਆ, ਇਹ ਬਹੁਤ ਵਧੀਆ ਰਿਜ਼ਲਟ ਦੱਸੇ ਨੇ ਦਵਾਈ ਦੇ। ਆਪਾਂ ਜਦੋਂ ਸਾਰੇ ਕੱਖ ਮਰ ਗਏ ਫੇਰ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਸ਼ੇਅਰ ਕਰ ਦਿਓ ਵੀਡੀਓ ਨੂੰ ਚੱਲਦੀ ਚੱਲਦੀ ਨੂੰ, ਕਿਉਂ ਜਿਹੜੇ ਕਿਸਾਨ ਵੀਰਾਂ ਦੇ ਨਵੇਂ ਵਾਹਣ ਹੁੰਦੇ ਨੇ ਉਹਨਾਂ ਨੂੰ ਇਹ ਪਰੇਸ਼ਾਨੀ ਆ ਜਾਂਦੀ ਹੈ। ਨਾ ਤਾਂ ਇਹ ਟਾਈਮ 'ਚ ਆ ਕੇ ਕੋਈ ਦਿਹਾੜੀਆ ਮਿਲਦਾ, ਜੇ ਮਿਲਦਾ ਵੀ ਆ ਤਾਂ 2 ਦਿਨਾਂ 'ਚ ਇਹੀ ਜਿਹੀ ਦੀ ਤਾਂ ਇੱਕੋ ਹੀ ਫਾਂਟ ਲੱਗੂਗੀ। ਨਾਲੇ ਚਾਹ ਪਾਣੀ ਦਾ ਔਖਾ ਹੋ ਜਾਂਦਾ, ਉਦੋਂ ਵੀ ਬਿੰਦੇ ਬਿੰਦੇ ਇੱਕ ਬੰਦਾ ਤਾਂ ਚਾਹ ਪਾਣੀ 'ਤੇ ਹੀ ਰਹਿ ਜਾਂਦਾ। ਜੇ ਆਪਾਂ 10-12 ਬੰਦੇ ਲਿਆਈਏ ਕਿਤੇ, ਨਾ ਇਹ ਨਿਕਲਣ ਨਾ ਕੋਈ ਹੱਲ ਬਣੇ। ਆ ਮੇਰਾ ਹਾਲ ਦੇਖ ਲਓ, 2 ਦਿਨਾਂ 'ਚ ਇਹਨਾਂ ਨੇ ਕੀ ਕਰਤਾ। ਸੋ ਭਰਾਵੋ, ਆਹ ਦਵਾਈ ਕਰ ਲਿਓ ਤੁਸੀਂ, ਬਹੁਤ ਵਧੀਆ ਰਿਜ਼ਲਟ ਨੇ। ਧੰਨਵਾਦ ਜੀ।